ਹਾਂਜੀ, ਹੁਣ ਕੜੇ ਦੇਖਣ ਲੱਗੇ ਆ ਸਾਰੇ ਜਾਣੇ। ਸੌਰਵ ਨੇ ਵੀ ਕੜਾ ਪਾਉਣਾ।
ਹਾਂਜੀ, ਮੇਰਾ ਕੜਾ ਪਾਇਆ ਨਹੀਂ ਕਿੰਨਾ ਚਿਰ ਹੋ ਗਿਆ, ਚਾਂਦੀ ਦਾ ਮਿਲਿਆ ਨਹੀਂ।
पापा, मैंने भी डालना है।
ਡਾਲਣਾ ਨਹੀਂ ਹੈਗਾ, ਪਾਉਣਾ।
ਕੋਈ ਮਹਾਂਵੀਰ ਦੀ ਵੀ ਦੇਖ, ਕੂਹਣੀ ਤੱਕ ਚੜਦਾ ਅਗਲਾ। ਉਹਦੇ ਮ- ਨਾਪ ਦਾ ਨਹੀਂ, ਟਾਈਟ ਨਹੀਂ ਪੂਰਾ ਕੜਾ ਹੈ ਜਿਹੜਾ ਪੂਰਾ ਪੂਰਾ ਪਵੇ, ਹੱਥ ਨਿਕਲੇ ਨਾ ਬਸ ਇੱਕ ਵਾਰ ਪੈ ਗਿਆ ਤਾਂ।
मम्मा जी, पापा जी, जो मैंने लिया था वो वाला है ना पापा जी?
ਹਾਂ, ਇਹ ਸਭ ਤੋਂ ਵਧੀਆ ਲੱਗਦਾ ਕੜਾ ਹਨਾ।
ਇਹ ਵਾਲਾ
पापा जी,
ਹਾਂ, ਪਤਲਾ ਜਿਹਾ।
ਉਹ ਨਹੀਂ ਹੈਗਾ।
ਇਹ ਨਹੀਂ, ਇਹ ਨਹੀਂ ਜਿਹੜਾ ਪਲੇਨ ਵਾਲਾ ਸਾਰਾ।
ਇਹਦਾ ਮੋਟਾ। ਹਾਂਜੀ,
ये वाला कह रहे हैं अंकल।
ਇਹ ਚੁੱਭਦਾ ਨਹੀਂ ਹੈਗਾ।
ਆ ਮਹਾਂਵੀਰ ਨੇ ਕੜਾ ਲੈ ਲਿਆ। ਕੜਾ ਦਿਖਾ ਮਹਾਂਵੀਰ।
ਜਿਵੇਂ ਇੱਦਾਂ ਹੀ ਜੇ
ਪਹਿਲਾਂ ਵਾਲਾ ਜਿਹੜਾ ਕੜਾ ਸੀ ਨਾ ਇਹਦਾ, ਇਹਦੀ ਬਾਹਾਂ ਪਤਲੀਆਂ ਹੋਣ ਕਰਕੇ ਇਹਦਾ ਇੱਥੇ ਕੁ ਰੁਕ ਜਾਂਦਾ ਆ ਕੇ। ਦੇਖੋ, ਉਹ ਇੱਥੇ ਤੱਕ ਆ ਜਾਂਦਾ ਸੀ, ਮ- ਕੂਹਣੀ ਵੀ ਟੱਪ ਜਾਂਦਾ ਸੀ ਕੜਾ, ਇੰਨਾ ਲੂਜ਼ ਸੀਗਾ ਇਹਦਾ। ਹੁਣ ਠੀਕ ਆਇਆ ਕੜਾ ਇਹਦੇ ਮੇਚ ਦਾ।
ਆ ਕੜਾ ਲਿਆ ਇਹਨੇ ਸੌਰਵ ਨੇ।
ਕੜਾ ਲੈ ਲਿਆ, ਬੜਾ ਸੋਹਣਾ ਯਾਰ ਕੜਾ, ਵਧੀਆ।
ਅਲਕਾ ਨੇ ਲਿਆ ਗਰੀਬਾਂ ਨੇ।
ਖਾਲੀ ਬਾਂਹ ਨਾ ਸੁੰਨੀ ਬਾਂਹ ਵਧੀਆ ਨੀ ਲੱਗਦੀ ਹਨਾ।
पापा और मेरा सेम सेम।
ਇੱਕ ਘੜੀ ਚਾਹੀਦੀ ਹੈ, ਇੱਕ ਕੜਾ, ਇੱਕ ਚਾਂਦੀ ਦਾ ਕੜਾ ਵੀ ਆਏਗਾ।
ਹਾਂ, ਦੋਨੇ ਸੇਮ ਸੇਮ ਨੇ। ਹਾਂ, ਇੱਕ ਘੜੀ ਚਾਹੀਦੀ ਹੈ ਵਧੀਆ। ਹਾਂ ਹਾਂ, ਚਾਂਦੀ ਦਾ ਆਊਗਾ, ਕਿੱਥੋਂ ਆਉਣਾ ਉਹ?
ਸੁਨਿਆਰੇ ਦੇ।
ਸੁਨਿਆਰੇ ਤੋਂ ਆਣਾ, ਆਰ ਕੇ ਜਿਊਲਰਸ।
ਅੱਛਾ, ਚਲੋ ਚੱਲੀਏ ਫਿਰ ਹੁਣ ਉਧਰ ਜਾ ਕੇ ਮੋਬਾਈਲ ਚੈੱਕ ਕਰਾਈਏ, ਇੰਟਰਨੈਟ ਜਿਹੜਾ ਚੱਲ ਰਿਹਾ ਯਾਰ।
ਚਲੋ ਆ ਫੋਨ ਦਾ ਧਿਆਨ ਰੱਖੋ ਹਲਕਾ, ਤੁਹਾਡਾ ਫੋਨ ਇੱਥੋਂ ਹੀ ਨਿਕਲ ਜਾਣਾ ਫਿਰ।
ਇਹ ਨਹੀਂ ਆਉਣੀ ਹੈਗੀ ਮੇਚ।
ਉਹਨੇ ਕੱਢ ਲੈਣੇ ਮੁੰਡੇ ਨੇ ਸਾਡੇ ਪਿੱਛੇ ਪੂਰੇ, ਇੱਥੋਂ ਹੀ ਨਿਕਲਣੇ ਹੋਣੇ ਫੋਨ।
आंटी, पापा जी, आप पापा पापा, आंटी बोल रही।
ਆ ਜਾ।
ਚਲੋ ਚਲੋ
ਅਸੀਂ ਹੁਣ ਧੁੱਪ ਹੈਗੀ ਆ ਤੇ ਨਾਲ ਹੀ ਬਾਜ਼ਾਰ ਦੇਖਦੇ ਜਾਂਦੇ, ਨਾਲ ਹੀ ਗੁਰਦੁਆਰਾ ਸਾਹਿਬ ਦਰਸ਼ਨ ਕਰਕੇ ਆਵਾਂਗੇ ਜਾ ਕੇ। ਹੁਣ ਗੋਦਾਵਰੀ ਨਦੀ ਤੇ ਵੀ ਜਾਵਾਂਗੇ। ਉਹ ਅਲਕਾ ਹੁਣੀ ਪਿੱਛੇ ਆ, ਚੁੰਨੀਆਂ ਦੇਖਦੀਆਂ ਨੇ। ਨਾ ਮਾਰਨੋ।
कब लेके देना?
ਚਲੋ ਚਲੋ।
ਇਹ ਦਾ ਬਰਥਡੇ।
ਹੋ ਕੇ ਜਲ ਛਕੋ ਵਾਹਿਗੁਰੂ ਜੀ।
ਹਾਂ।
ਬਾਬਾ ਨਿਧਾਨ ਸਿੰਘ ਜੀ ਦਾ ਆ ਗਿਆ ਜੀ ਗੁਰਦੁਆਰਾ, ਗੁਰਦੁਆਰਾ ਲੰਗਰ ਸਾਹਿਬ। ਇੱਥੇ ਸਾਹਮਣੇ ਕਮਰੇ ਮਿਲ ਜਾਂਦੇ ਨੇ ਐਨ ਆਰ ਆਈ ਤੇ ਧਰਮਸ਼ਾਲਾ ਹੈਗੀਆਂ ਨੇ ਜਾਂ ਦੋ ਤਿੰਨ ਇੱਥੇ।
ਆ ਹੋਲੀ ਹੋਲੀ ਦਾ।
ਚਲੋ ਹਾਂਜੀ, ਹੁਣ ਜਿੱਥੋਂ ਗਾਗਰ ਭਰਦੇ ਸੀ ਸਵੇਰੇ, ਗਾਗਰ ਮਾਰਗ ਉਧਰ ਆਏ ਆਂਗੇ। ਬੱਚੇ ਵੀ ਆਏ ਹੋਏ ਆ ਸਾਰੇ ਇੱਧਰ। ਆ ਸੌਰਵ ਜਾ ਰਿਹਾ ਅੱਗੇ। ਹਾਂਜੀ, ਹੁਣ ਅਸੀਂ ਗੋਦਾਵਰੀ ਦੇ ਕੰਢੇ ਆ ਗਏ ਜੀ, ਜਿੱਥੋਂ ਗਾਗਰ ਭਰਦੇ ਆ ਸਵੇਰੇ। ਆ ਬੱਚੇ ਬੈਠੇ ਆ ਇੱਧਰ, ਸਾਰੇ ਜਾਣੇ ਇਕੱਠੇ ਹੀ ਬੈਠੇ ਆ।
ਉਹ ਸੰਤ ਅਤਰ ਸਿੰਘ ਮਸਤੂਆਣਾ ਸਾਹਿਬ ਸਾਹਿਬ ਵਾਲਿਆਂ ਦੀ ਜਗ੍ਹਾ ਬਣੀ ਹੋਈ ਆ, ਦੇਖੋ ਨੀਚੇ ਤਪ ਸਥਾਨ ਆ, ਇੱਥੇ ਤਪ ਕੀਤਾ ਹੋਊਗਾ ਸੰਤ ਅਤਰ ਸਿੰਘ ਮਹਾਰਾਜ ਨੇ, ਇੱਥੇ ਤਪ ਤਪ ਕੀਤਾ ਸੀਗਾ, ਉਹ ਜਗ੍ਹਾ ਬਣੀ ਹੋਈ ਹੈ ਸਾਹਮਣੇ ਦੇਖੋ, ਵਾਈਟ ਕਲਰ ਦੇ ਉੱਤੇ ਉੱਤੇ ਕੇਸਰੀ ਨਿਸ਼ਾਨ ਆ। ਪਾਣੀ ਬਹੁਤ ਘੱਟ ਆ ਇਸ ਟਾਈਮ ਗੋਦਾਵਰੀ 'ਚ।
संगरूर मस्त होना
ਗੋਦਾਵਰੀ ਕੰਢੇ ਆ ਗਏ ਜੀ ਅਸੀਂ, ਤੇ ਜਿੱਥੋਂ ਗਾਗਰ ਭਰ ਕੇ ਲੈ ਕੇ ਜਾਂਦੇ ਆ ਸਵੇਰੇ। ਤੇ ਆਹ ਤਪ ਸਥਾਨ ਆ ਗਿਆ ਜੀ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ ਦਾ, ਕੇਸਰੀ ਨਿਸ਼ਾਨ ਆ ਉੱਪਰ ਦੇਖੋ। ਤੇ ਆ ਗੋਦਾਵਰੀ, ਪਾਣੀ ਬਹੁਤ ਘੱਟ ਆ। ਉਹ ਉੱਪਰ ਨੇ ਗਏ ਬੈਠੇ ਸਾਰੇ।
कितना मजा आएगा। यहाँ पे वीडियो कितनी सुंदर बनेगी डांस वाली।
ਆਹ ਦੇਖੋ ਇੱਥੇ ਕੰਧ ਬਣੀ ਹੋਈ ਹੈਗੀ, ਵਿਚਾਲੇ ਪਾਣੀ ਜਾਂਦਾ ਥੋੜਾ ਥੋੜਾ, ਪਰ ਇੱਧਰ ਪਾਣੀ ਥੋੜਾ ਰੋਕ ਕੇ ਰੱਖਿਆ ਹੋਇਆ ਨਾ ਇੱਥੇ, ਵੀ ਨਹੀਂ ਤਾਂ ਫਿਰ ਪਾਣੀ ਰਹਿਣਾ ਨਹੀਂਗਾ ਮੈਨੂੰ ਲੱਗਦਾ, ਗਾਗਰ ਭਰਨ ਵਾਸਤੇ ਇਹ ਬਣਾਇਆ ਹੋਇਆ। ਚਲੋ ਆਹ ਦੇਖੋ ਪਾਣੀ ਜਾ ਰਿਹਾ।
इधर से लगता कि हम पास जाते हैं
ਗੋਦਾਵਰੀ ਪਾਣੀ ਘੱਟ ਆ, ਬਾਰਿਸ਼ਾਂ ਵਗੈਰਾ 'ਚ ਪਾਣੀ ਆਉਂਦਾ ਹੋਊਗਾ ਇੱਥੇ, ਜਾਂ ਪਿੱਛੋਂ ਹੁਣ ਬੰਨ ਬੁੰਨ ਬਹੁਤ ਬਣ ਗਏ, ਉਹਦੇ ਕਰਕੇ ਪਾਣੀ ਰੋਕ ਲੈਂਦੇ ਨੇ। ਹਟ ਜਾਓ ਹਟ ਜਾਓ ਬੇਟਾ, ਨੋ ਪੰਗੇ ਨਾ ਲਓ, ਆ ਜਾਓ।
अंकल आ के आ
ਕੀ ਇਹ ਤਾਂ ਵੈਸੇ ਝੱਗ ਜੀ ਬਣੀ ਹੋਈ ਆ, ਇਹਨਾਂ ਦਾ ਹਰਾ ਹਰਾ ਹੈ ਪਾਣੀ ਆ ਦਰ ਬੂਟਿਆਂ ਦਾ। ਇਹ ਤਾਂ ਸਾਈਡ ਤੇ ਰਹੋ, ਸੁੱਕੀ ਜਗ੍ਹਾ ਤੇ ਰਹੋ, ਕਿਤੇ ਪੈਰ ਨਾ ਸਲਿੱਪ ਕਰ ਜੇ।
ठीक है नीचे।
ਠੀਕ ਆ, ਆਇਆ।
बाकी भी टप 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 ਆਵਾਜ਼ ਆਉਂਦੀ ਹੈ। ਅਰੇ ਮੈਂ ਟਪ ਟਪ ਥੱਲੇ।
ਆ ਦੇਖੋ ਬਗਲੇ ਸਾਰਸ ਫਿਰਦੇ ਆ ਵਿੱਚ ਮੱਛੀਆਂ ਮੁੱਛੀਆਂ ਖਾਣ ਲਈ।
शाहरुख खान ये
ਬੱਚੇ ਇੱਥੇ ਖੇਡਾਂ ਕਰਨ ਲੱਗ ਗਏ ਆ ਕੇ, ਨਾਲੇ ਵੀਡੀਓ ਬਣਾਈ ਜਾਂਦੇ ਨੇ। ਪੰਗੇ ਪੂਰੇ ਰਹਿੰਦੇ ਆ। ਚੱਲੀਏ ਹੁਣ ਆਪਾਂ, ਆ ਜਾਓ।
ਬਾਹਰ ਦੇਖੋ।
ਇਹ ਗਾਗਰ ਕੁੰਡ ਸਾਹਿਬ ਹੈਗਾ ਜੀ, ਇੱਥੋਂ ਗਾਗਰ ਭਰ ਕੇ ਲੈ ਕੇ ਜਾਂਦੇ ਨੇ ਸਵੇਰੇ ਆ ਕੇ। ਲੋਕ ਲੱਗਿਆ ਹੋਇਆ ਇੱਥੇ। ਹਾਂਜੀ, ਹੁਣ ਅਸੀਂ ਆ ਗਏ ਜੀ Gurudwara Nagina Ghat Sahib. ਆ ਇਤਿਹਾਸ ਲਿਖਿਆ ਹੋਇਆ ਇੱਥੇ, ਇਹ ਮੈਂ ਦਿਖਾ ਦਿੰਦਾ ਤੁਹਾਨੂੰ।
ਤੇ ਹੁਣ ਅੰਦਰ ਚੱਲਦੇ ਹਾਂ ਦਰਸ਼ਨ ਕਰਨ। ਕੇਲਿਆਂ ਦਾ ਪ੍ਰਸ਼ਾਦ ਮਿਲਿਆ ਜੀ ਇੱਥੇ ਸਾਨੂੰ।
ਅਸੀਂ ਖਾ ਵੀ ਲਿੱਤੇ।
ਖਾ ਲਿਆ।
चल उठ। अरे और क्या?
ਬੈਠ ਕੇ ਬੈਠ ਕੇ ਬੈਠ ਕੇ ਚੱਕਣਾ। ਚਲੋ
ਦੇਖੀ ਜਾਣਾ ਮਹਾਵੀਰ, ਅਸੀਂ ਰੱਖੀ ਜਾਣੀ।
ਪਹਿਲੇ ਕੋਈ ਨਹੀਂ, ਆਪਾਂ ਹੀ ਹੈ ਹੁਣ ਗਰਮੀ।
ਆਪਾਂ ਕਿਉਂ ਆਏ ਦੁਪਹਿਰੇ ਫਿਰ?
ਲਓ ਜੀ, ਆਈਸਕ੍ਰੀਮ ਖਾਣ ਲੱਗੇ।
ਕਿੰਨੀ ਹੈ?
ਖਾਣੀ ਆਈਸਕ੍ਰੀਮ ਖਾਣੀ ਆ?
पीनी है मैंने।
ਮਾਂ ਵੀ ਖਾਣੀ
ਆ ਉਹ ਵੀ ਪੀ ਲਾਂਗੇ।
ਦੂਜੀ ਖਾਣੀ ਆ ਕਿ ਖਾਣੀ ਹੈ?
ਤੁਸੀਂ?
ਦੂਜੀ ਕਿਹੜੀ ਕੋਨ ਵਾਲੀ?
मैं तो जूस पीना है।
ਕਿੰਨੇ ਦੇ? ਦਸ ਰੁਪਏ ਦੀ ਆ।
ਹਾਂਜੀ, ਵਧੀਆ ਵਧੀਆ ਖਾ ਲੈ।
ਵਧੀਆ।
ਕਰਨਾ ਖਾ ਲਓ ਤੇ ਪੀ ਲੈ ਜੂਸ ਪੀ ਜਾ।
ਚਲੋ
ਪੀ ਲੈ ਤੇ ਜੂਸ।
ਹਾਂਜੀ, ਅਨਾਰ ਦਾ ਜੂਸ ਪੀਣ ਲੱਗ ਗਏ ਹੁਣ ਅਸੀਂ। ਤੀਹ ਰੁਪਏ ਦਾ ਗਲਾਸ ਅਨਾਰ ਦਾ ਜੂਸ ਇੱਥੇ। ਆਈ ਬਹੁਤ ਸਵਾਦ ਆ ਇਹ ਤਾਂ,
ਗੋਲੀ ਰਿਐਕਸ਼ਨ ਕਰ ਗਈ ਉਹਨੇ ਕੁੜੀ ਤੋਂ ਪ੍ਰੋਬਲਮ।
ਬਹੁਤ ਟੇਸਟੀ ਆ। ਬਿਨਾਂ ਨਮਕ ਤੋਂ ਬਹੁਤ ਸਵਾਦ ਆ।
ਪੀ ਲਓ।
ਪੀ ਲੈ ਪੀ ਲੈ, ਇੱਕ ਗਲਾਸ ਹੋਰ ਬਣਾ।
ਸਵਾਦ ਆ ਨਾ। ਮਹਾਵੀਰ ਨੂੰ ਘਬਰਾਹਟ ਹੋਣ ਲੱਗੀ, ਕਹਿੰਦਾ ਘਬਰਾਹਟ ਹੋਣ ਲੱਗੀ, ਪੈ ਗਿਆ। ਥੋੜੀ ਦੇਰ ਰੁਕਦੇ ਆ ਇੱਥੇ, ਬੈਠਦੇ ਆ। ਬੈਠ ਜਾਓ ਤੁਸੀਂ, ਬੈਠ ਜਾਓ ਸਾਰੇ ਜਾਣੇ, ਬਹਿ ਜਾਓ, ਬਹਿ ਜਾਓ, ਆਰਾਮ ਨਾਲ ਬਹਿ ਜਾਓ। ਆਂਟੀ ਨੂੰ ਚੇਅਰ ਦੇ ਦੇ ਤੇ ਬੈਠ ਕੇ ਉੱਠਣਾ ਔਖਾ ਹੁੰਦਾ ਉਹਨਾਂ ਨੂੰ। ਬੈਠ ਜਾਓ ਸਰ।
ਇਹ ਕੱਟਤਾ ਨਹੀਂ ਬੋਲਦੇ ਯਾਰ।
ਠੀਕ ਆ, ਠੀਕ ਆ ਹੁਣ
और बहन इतने वो
ਮਹਾਵੀਰ, ਠੀਕ ਆ। ਉਥੇ ਧੁੱਪੇ ਜਾ ਆਏ ਆਪਾਂ।
हाँ, गर्मी चाहे।
ਹਾਂ, ਇਹ ਨਹੀਂ ਕਿਹਾ ਸੀ ਸਭ ਤੋਂ ਪਹਿਲਾਂ, ਕਹਿੰਦਾ ਚਲੋ ਚੱਲੀਏ।
ਤਾਂ ਹੀ ਸਾਰੋ ਕਹਿੰਦਾ ਸੀ ਧੁੱਪੇ ਨਾ ਜਾਈਏ।
ਹਾਂ, ਬਚੀਏ ਧੁੱਪ ਤੋਂ।
ਸੌਰਵ ਅਸੀਂ ਮੰਨਦੇ ਨਹੀਂ ਬਸ
ਕੌਣ?
नीता,
ਅਸੀਂ।
ਹਾਂ।
आलू ले लो, गोभी ले लो। अंकल जी फ्री, आलू ले लो, गोभी ले
ਆਂਟੀ ਵਾਸਤੇ ਦਵਾਈ ਲੈਣ ਲੱਗੇ ਸੌਰਵ ਹੁਣੀ, ਉਹਨਾਂ ਦੀ ਚੱਲ ਰਹੀ ਹੈਗੀ, ਉਹ ਘਟ ਗਈ ਸੀਗੀ ਥੋੜੀ ਮੈਡੀਕਲ ਸਟੋਰ ਤੋਂ।
ਓ ਆਰ ਐਸ ਦਾ ਘੋਲ ਲੈਂਦੇ ਆ, ਓ ਆਰ ਐਸ ਦਾ ਘੋਲ।
ਹੈ ਹੋਰ ਇਸ ਦੇ ਕੋਲ ਲੈਂਦੇ? ਅੱਛਾ, ਫਿਰ ਐ ਨਾ ਪਾਣੀ ਪੂਣੀ ਦੀ ਘਾਟ ਨਹੀਂ ਹੁੰਦੀ ਹੈਗੀ, ਗਰਮੀ ਬਹੁਤ ਜ਼ਿਆਦਾ ਕਰਕੇ। ਆ ਜਵਾਕ ਆ ਬੈਠਾ ਟੌਰ ਨਾਲ ਆਪਦਾ।
ਗੋਲੀ ਲੈ ਲਈ ਹੁੰਦੀ ਇੱਕ।
ਕੀ ਕਰਨੀ ਹੈਗੀ? ਨਾ ਨਾ, ਠੀਕ ਹੋ ਜਾਣਾ ਇਹਨੇ। ਲੈ ਲਓ ਇੱਕ ਇੱਕ ਲੈ ਲਓ ਵੈਸੇ ਜੇ ਲੋੜ ਪਈ, ਨਹੀਂ ਲੋੜ ਨਹੀਂ ਪੈਣੀ।
ਹੁਣ ਤਾਂ ਹੁਣ ਤਾਂ ਨਹੀਂ ਦੇਣੀ।
ਹੁਣ ਸਾਰਿਆਂ ਨੂੰ ਆਟੋ 'ਚ ਬਿਠਾਤਾ ਜੀ ਅਸੀਂ, ਤੇ ਉਹ ਜਾਣਗੇ ਹੁਣ ਸਰਾਂ ਸਰਾਂ ਦੇ ਵਿੱਚ ਜਾਣਗੇ ਉਹ, ਤੇ ਅਸੀਂ ਦੋਨੇ ਪੈਦਲ ਜਾਂਦੇ ਹਾਂ ਕਿਉਂਕਿ ਇੰਨੇ ਜਾਣੇ ਆਟੋ 'ਚ ਬੈਠ ਨਹੀਂ ਸਕਦੇ ਸੀ।
ਹਾਂਜੀ
ਅਸੀਂ ਕਿਹਾ ਨਾਲੇ ਚਲੋ ਬਾਜ਼ਾਰ ਘੁੰਮਦੇ ਆਉਂਦੇ ਆਂਗੇ। ਤੇ ਹੁਣ ਥੋੜੀ ਦੇਰ ਰੈਸਟ ਕਰਾਂਗੇ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ ਤੇ ਮਹਾਂਵੀਰ ਨੂੰ ਵੀ ਥੋੜੀ ਘਬਰਾਹਟ ਹੋ ਗਈ ਸੀਗੀ। ਤੇ ਸ਼ਾਮ ਨੂੰ ਨਿਕਲਾਂਗੇ ਛੇ ਸਾਢੇ ਛੇ ਸੱਤ ਵਜੇ, ਹਨਾ, ਠੰਡਾ ਹੋਏ ਥੋੜਾ ਜਿਹਾ ਮੌਸਮ।
ਹਾਂਜੀ, ਗਰਮੀ ਜ਼ਿਆਦਾ ਹੈ।
ਗਰਮੀ ਬਹੁਤ ਜ਼ਿਆਦਾ ਆ। ਹਾਂ।